ਉਹ ਘੜੁੱਕੇ ਤੇ ਜਾਂਦੇ ਹੁੰਦੇ ਆ।
ਅੱਛਾ।
ਘੜੁੱਕਾ ਹੈਗਾ ਸੀ ਸਾਡੇ ਪਿੰਡ ਬੰਬ ਵੀਰ ਦਾ, ਉਹਦਾ ਉਹਦੇ ਫਾਦਰ ਸਾਹਿਬ ਦਾ ਭਾਜੀ ਮਨਜੀਤ ਦਾ।
ਬੰਬ ਵੀਰ।
ਬੰਬ ਵੀਰ, ਉਹਦੀਆਂ ਕਿੱਸੇ ਸੁਣਾਵਾਂਗੇ ਤੁਹਾਨੂੰ। ਉਹ ਬੰਬ ਦੇ ਨਾ ਸਾਡੇ ਕਿੱਸੇ, ਮੈਨੂੰ ਮੋਸਟਲੀ ਜਿੱਦਾਂ ਪਾਕਿਸਤਾਨ ਵੀ ਗਿਆ ਆ ਜਾਂ ਜਿਹੜੇ ਮੇਰੇ ਪੋਡਕਾਸਟ ਵੇਖਦੇ ਉਹਨਾਂ ਨੂੰ ਪ- ਉਹਨਾਂ ਨੂੰ ਪਤਾ ਇੱਕ ਮੇਰਾ ਲੋਗੋ ਆ ਵੀ ਦੀਵਾ ਬਣਾ ਕੇ ਸਤਿ ਸ੍ਰੀ ਅਕਾਲ। ਉਹ ਤੁਹਾਨੂੰ ਉਹ ਮੈਨੂੰ ਬਾਅਦ ਹੀ ਦੱਸਿਓ, ਤੁਹਾਨੂੰ ਗੱਲ ਕਰਾਉਂਗਾ ਵੀ ਦੀਵੇ ਵਾਲੀ ਗੱਲ ਹੈਗੀ।
ਉਹ ਵੀ ਸੁਣਾਉਂਦੇ ਨੇ।
ਉਹ ਨਾ ਬੰਬ ਦੇ ਘੜੁੱਕੇ ਤੇ ਜਾਣਾ ਸੀ ਸਕੂਲ ਤੇ, ਕਾਲੇ ਫਗਾਨੇ ਸਕੂਲ ਅਸੀਂ ਪੜ੍ਹਦੇ ਹਾਂ,
ਹੂੰ।
ਹੂੰ
ਤੇ ਮੈਂ ਨਾ ਘਰ ਲੜ ਪਿਆ ਇੱਕ ਦਿਨ ਵੀ ਮੈਂ ਕਿਹਾ ਮੈਂ ਸਕੂਲੇ ਨਹੀਂ ਜਾਣਾ।
ਹੂੰ
ਮਾਤਾ ਮੇਰੀ ਕਰੇ ਵੀ ਤੇਰੇ ਰੋਜ਼ ਦੇ ਇੱਕ ਤਿੰਨੇ ਭੈਣ ਭਰਾ ਤੇਰੇ ਆਰਾਮ ਨਾਲ ਤਿਆਰ ਹੋ ਜਾਂਦੇ ਆ, ਤੂੰ ਵਰਦੀ ਪਾਉਣ ਲੱਗਿਆ ਇੱਕ ਲੱਤ ਪੈਂਟ ਦੀ ਪਾਉਣਾ ਤੇ ਨਾਲ ਹੀ ਮੁੱਕਰ ਜਾਂਦਾ ਹਨਾ, ਜੂੜੋ ਫੜਦਿਆ ਕਰਨਾ ਮੈਨੂੰ ਕਰਦਿਆਂ ਕਰਾਉਂਦਿਆਂ। ਅਮਨ ਵੀਰੇ ਕੀ ਹੋਇਆ ਵੀ ਮੈਂ ਅਜੇ ਘਰ ਮੁੱਕ ਰਿਹਾ ਸੀ, ਮੈਂ ਕਿਹਾ ਅੱਜ ਮੈਂ ਨਹੀਂ ਜਾਣਾ। ਮੈਂ ਭੱਜ ਗਿਆ ਚਾਚੇ ਘਰ।
ਹੂੰ ਠੀਕ ਹੈ।
ਚਾਚੇ ਦਾ ਘਰ ਹੁੰਦਾ ਸੀ ਦੂਜੀ ਗਲੀ 'ਚ।
ਹਾਂ।
ਚਾਚੇ ਘਰੇ ਮੈਂ ਚੱਲ ਗਿਆ ਤੇ ਉੱਥੇ ਅਜੇ ਮੈਂ ਗਿਆ ਤੇ ਘੜੁੱਕਾ ਲੰਘ ਗਿਆ ਨਿਆਣੇ ਲੈ ਕੇ।
ਹੂੰ ਠੀਕ ਹੈ।
ਘੜੁੱਕਾ ਲੰਘ ਗਿਆ ਤੇ ਮੈਂ ਉਧਰੋਂ ਘਰ ਆਇਆ ਤੇ ਮਾਤਾ ਜੀ ਗਾਲਾਂ ਕੱਢਣੀ, ਉਧਰੋਂ ਬਾਹਰ ਰੌਲਾ ਪੈ ਗਿਆ, ਘੜੁੱਕਾ ਪਲਟ ਗਿਆ, ਘੜੁੱਕਾ ਪਲਟ ਗਿਆ, ਘੜੁੱਕਾ ਪਲਟ ਗਿਆ।
ਓ
ਓ ਅਗਲੇ ਮੋੜ ਤੇ।
ਅਗਲੇ ਮੋੜ ਤੇ ਘੜੁੱਕਾ ਪਲਟ ਗਿਆ।
ਅੱਛਾ।
ਹਾਂ, ਘੜੁੱਕਾ ਪਲਟ ਗਿਆ, ਕਿਸੇ ਨਿਆਣੇ ਤੇ ਕਾਲਾ ਤੇਲ ਪੈ ਗਿਆ, ਜਿਹੜੇ ਅੱਗੇ ਫੱਟੇ ਤੇ ਬੈਠੇ ਹੁੰਦੇ ਸੀ, ਉਹ ਲੱਦਿਆ ਹੁੰਦਾ ਸੀ ਫੁੱਲ ਨਿਆਣਿਆਂ ਨਾਲ, ਕਿਸੇ ਤੇ ਕੁਝ ਹੋ ਗਿਆ, ਨਿਆਣੇ ਥੱਲੇ ਆਏ ਤੇ ਜਿਹਦਾ ਘੜੁੱਕਾ ਸੀ ਨਾ ਸਾਈਡ ਤੇ ਕੱਛ 'ਚ ਬਾਹਾਂ ਦੇ ਖਲੋਤਾ।
ਅੱਛਾ।
ਤੇ ਸਾਡੇ ਪਿੰਡ ਦਾ ਬੰਦਾ ਪਿੱਛੇ ਜੀਤ ਆਇਆ, ਉਹ ਕਹਿੰਦਾ ਤੈਨੂੰ ਲੋਕਾਂ ਕੁੱਟ-ਕੁੱਟ ਮਾਰ ਦੇਣਾ, ਲੰਮੇ ਪੈ ਜਾ, ਲੋਕਾਂ ਦੇ ਨਿਆਣੇ ਥੱਲੇ ਆਏ ਤੇ ਤੂੰ ਕੱਛਾਂ 'ਚ ਬਾਹਾਂ ਦੇ ਖਲੋਤਾ।
ਹਾਂ।
ਅੱਛਾ, ਉਹ ਲੰਮੇ ਪੈ ਗਿਆ, ਹਾਏ ਮੈਂ ਮਰ ਗਿਆ ਕਰਨ ਲੱਗ ਪਿਆ, ਹਾਏ ਮੈਂ ਮਰ ਗਿਆ। ਲੋਕਾਂ ਨਿਆਣੇ ਛੱਡਦੇ, ਬੰਬ ਪਹਿਲਾਂ ਕਾਲੇ ਲੈ ਗਏ। ਮੇਰੀ ਮੰਮੀ ਕਹਿੰਦੀ ਪੁੱਤ ਅੱਜ ਤੋਂ ਬਾਅਦ ਮੈਂ ਤੇਰੀ ਗੱਲ ਮੰਨਿਆ ਕਰਨੀ ਆ, ਅੱਜ ਤੂੰ ਬਚ ਗਿਆ।
ਹਾਂ।
ਰਾਜੇ ਨੂੰ ਬੜਾ ਸੱਟਾਂ ਲੱਗੇ ਨੇਰੇ ਵਾਲੇ ਨੂੰ।
ਵਾਹ ਵਾਹ ਵਾਹ।
ਹਾਂ।
ਅੱਛਾ, ਫਿਰ ਨਾ ਉਹ ਘੜੁੱਕੇ ਦੀਆਂ ਬੜੀਆਂ ਕਹਾਣੀਆਂ। ਘੜੁੱਕੇ ਦੇ ਨਾਲ ਮਤਲਬ ਲਾ ਲਓ ਵੀ ਸਾਡਾ ਬਚਪਨ ਜੁੜਿਆ।
ਹਾਂ
ਜਿੱਦਾਂ
ਹਾਂ,
ਹਾਂ, ਸਕੂਲ ਜਾਂਦੇ ਸੀ ਉੱਥੇ।
ਟਾਂਗੇ ਨੂੰ, ਟਾਂਗੇ ਤੋਂ ਬਾਅਦ ਦੂਜੀ ਸਵਾਰੀ ਸਾਡੇ ਪਿੰਡ ਦੀ ਘੜੁੱਕਾ ਸੀ,
ਬਿਲਕੁਲ।
ਕੜੁੱਕਾ।
ਹਾਂ।
ਤੇ ਘੜੁੱਕਾ ਵੀ ਪਿੰਡ 'ਚ ਇੱਕ ਹੀ।
ਅੱਛਾ, ਇੱਕ ਹੀ ਸੀ।
ਹਾਂ, ਕਿਤੇ ਘੜੁੱਕਾ ਖਰਾਬ ਹੋਣਾ ਤੇ ਸਾਨੂੰ ਐ ਲੱਗਣਾ ਵੀ ਭਾਜੀ ਮਨਜੀਤ ਨੂੰ ਨਵਾਂ ਲੈ ਦਈਏ ਜਾਂ ਕੁਝ ਕਰ ਲਈਏ ਵੀ ਸਾਡੇ ਤੇ ਬਿਜ਼ਨਸ ਹੀ ਰੁਕ ਜਾਂਦਾ ਤੇ ਸਾਡੇ ਪਿੰਡ ਦੀ ਸਾਡੇ ਸਾਡੇ ਪਿੰਡ ਦੀ ਟ੍ਰੇਡ ਰੁਕ ਜਾਂਦੀ ਹੁੰਦੀ ਜੇ ਟਾਂਗਾ ਤੇ ਘੜੁੱਕਾ ਬੰਦ ਹੋ ਜਾਂਦੇ।
ਆਉਣਾ ਜਾਣਾ ਕਿੱਦਾਂ? ਹੈਂ?
ਸਵਾਰੀਆਂ ਨੌ ਵਜੇ ਖਲੋਂਦੀਆਂ ਹੁੰਦੀਆਂ ਸੀ ਤੇ ਚਾਚੇ ਸੇ ਮੇਰਾ ਟਾਂਗਾ ਆਉਣਾ
ਵਾਹ ਵਾਹ ਵਾਹ।
ਹਾਂ।
ਤੇ ਦਸ ਵਜੇ ਘੜੁੱਕਾ ਜਾਣਾ। ਅੱਧਿਓਂ ਮਤਲਬ ਘੱਟ ਉਹ ਚ ਨਿਆਣੇ ਹੋਣੇ ਤੀਹ ਤੇ ਪੈਂਤੀ ਚਾਲੀ ਬੁੱਢੇ ਜਿਹੜੇ ਕਾਲੇ ਅੱਡੇ ਜਾਣਾ ਕਿਤੇ ਜਾਣਾ ਪਿੱਛੇ ਲਮਕੇ ਹੁੰਦੇ ਸੀ।
ਹੂੰ ਫਲਾਈਟ ਹੀ ਸੀ, ਫਲਾਈਟ।
ਹਾਂ, ਉਹ ਮਤਲਬ ਸਾਡੀ ਬੜੀ ਤਗੜੀ ਸਵਾਰੀ।
ਹਾਂ
ਉਹਦੇ 'ਚ ਅਸੀਂ ਤਾਸ਼ ਵੀ ਖੇਡਦੇ ਰਹੇ ਹਾਂ ਬਾਅਦ 'ਚ। ਸਾਡੇ ਪਿੰਡ ਦੇ ਬਜ਼ੁਰਗ ਬਾਅਦ 'ਚ ਤਾਸ਼ ਖੇਡਦੇ ਹੁੰਦੇ ਸੀ। ਤਾਸ਼ ਵੀ ਐਡੀ ਏਡੀ ਭੈੜੀ ਹੁੰਦੀ ਸੀ ਜਿੱਦਾਂ ਭਾਬੀ ਖੇਡਣ ਡਿਆ ਪਏ, ਬੜੀ ਬੈਠਕ ਮਰਾ ਛੱਡੀ ਮੈਨੂੰ ਮੁੰਡਿਆਂ ਨੇ।
ਹਾਂ।
ਇੱਕ ਹੋਰ ਕੰਮ ਹੁੰਦਾ, ਜਿਹੜਾ ਮੇਰੇ ਵਰਗੇ ਦਾ ਸਰੀਰ ਭਾਰਾ ਹੁੰਦਾ ਨਾ,
ਹੂੰ।
ਹੂੰ
ਉਹਨੂੰ ਜਿਹੜੇ ਮਤਲਬ ਤੁਹਾਡੇ ਸਰੀਰ ਵਰਗੇ ਹੁੰਦੇ ਉਹ ਮੈਨੂੰ ਭਾਬੀ ਬਣਾ ਲੈਂਦੇ, ਤੇ ਉਹਨਾਂ ਨੂੰ ਪਤਾ ਵੀ ਜੇ ਸਾਡੀ ਵਾਰੀ ਇਹ ਤੇ ਬੈਠਕ ਮਾਰ ਲੈਣੀ ਆ
ਹਾਂ।
ਹਾਂ।
ਇਹ ਕੋ ਨਹੀਂ ਵੱਜਣੀ।
ਤੇ ਇਹਦਾ ਕੋਈ ਨੰਬਰ ਕੱਢਾਂਗੇ, ਤੇ ਸਾਡੀਆਂ ਫਿਰ ਬੈਠਕਾਂ ਪੱਦ ਮਾਰ ਮਾਰ ਹੀ ਨਿਕਲਦੀਆਂ ਹੁੰਦੀਆਂ।
ਹੂੰ ਵਾਹ ਵਾਹ ਵਾਹ।
ਤੇ ਅੱਛਾ ਭਾਜੀ, ਉਹ ਨਾ ਉਹ ਘੜੁੱਕੇ ਜਿਹੀ ਤਾਸ਼ ਖੇਡਦੇ ਰਹੇ, ਘੜੁੱਕੇ ਨਾਲ ਬੜੀਆਂ ਯਾਦਾਂ ਜੁੜੀਆਂ। ਇੰਨੀ ਤਾਸ਼ ਖੇਡਣੀ, ਸਾਡਾ ਨਾ ਇੱਕ ਮੁੰਡਾ ਬਿੱਕਰ, ਉਹਦੇ ਫਾਦਰ ਸਾਹਿਬ ਆਰਮੀ 'ਚ ਸੀ, ਜਿਨ੍ਹਾਂ ਦੇ ਫਾਦਰ ਸਾਹਿਬ ਆਰਮੀ ਚ ਹੁੰਦੇ, ਸਟ੍ਰਿਕਟ ਸਟ੍ਰਿਕਟ ਬਹੁਤ ਹੁੰਦੇ ਆ, ਉਹ ਆਪਣੇ ਬੱਚਿਆਂ ਨੂੰ ਬੜਾ ਖਿੱਚ ਕੇ ਰੱਖਦੇ।
ਹੂੰ ਹਾਂ, ਵਾਕਈ ਵਾਕਈ ਭਾਜੀ,
ਬਿਲਕੁਲ।
ਹਰ ਇੱਕ ਆਰਮੀ ਵਾਲੇ ਦਾ ਫਾਦਰ ਜਿਹੜਾ ਆ ਉਹ ਇਦਾਂ ਹੀ ਆ ਵੀ ਜਿਹੜਾ ਆਰਮੀ 'ਚ ਰਿਹਾ ਆ ਉਹਨੇ ਆਪਣੇ ਬੱਚਿਆਂ ਖਿੱਚ ਕੇ ਰੱਖਣੇ, ਚੰਡ ਕੇ ਰੱਖਣੇ। ਸਵੇਰੇ ਦੌੜ ਵੀ ਲਾਉਣੀ ਆ ਤੇ ਪੜ੍ਹਨਾ ਵੀ ਉਹਨਾਂ ਪਹਿਲੇ ਨੰਬਰ ਤੇ ਆਉਣਾ ਆ, ਸ਼ਾਮਾਂ ਨੂੰ ਪੱਠੇ ਵੀ ਵਢਾਉਣੇ ਆ ਤੇ ਖੇਡਣਾ ਵੀ ਤਾਸ਼ ਜਿਹੜੀ ਮਰਜ਼ੀ ਨਾਲ ਹੀ ਆ ਜਿਹੜਾ।
ਹਾਂ ਹਾਂ,
ਵਾਹਵਾ ਤੰਗ ਕੀਤੇ ਹੁੰਦੇ ਸੀ ਜਵਾਕ।
ਬਹੁਤ ਜ਼ਿਆਦਾ।
ਹਾਂ, ਉਹ ਕਿਤੇ ਡੈਡੀ ਉਹਨਾਂ ਦਾ ਚਲ ਗਿਆ ਖਤਰਾਏ ਕਲਾਂ ਦੀ ਮਾਸੀ ਕੋ, ਤੇ ਉਹ ਵਾਪਸ ਆਇਆ ਤੇ ਇਹ ਪਿਓ ਦੇ ਪੁੱਤ ਦੋਵੇਂ ਭਰਾ ਨਾ ਬਿੱਕਰ ਦੇ, ਉਹ ਦੂਜਾ ਭਰਾ ਦਾ, ਇਹ ਤਾਸ਼ ਕੁੱਟਣ ਦੇ ਘੜੂਕੇ 'ਚ।
ਠੀਕ ਹੈ।
ਹੂੰ।
ਅੱਛਾ
ਅੱਛਾ, ਉਹਨੇ ਜਾ ਪੈਂਦਿਆਂ ਆਉਂਦਿਆਂ ਉਹਦੀ ਚਾਚੀ ਨੂੰ ਕਹਿੰਦਾ ਵੀ ਕਿੰਨੇ ਵਜੇ ਦੇ ਗਏ? ਕਹਿੰਦੀ ਸਵੇਰੇ ਅੱਠ ਵਜੇ ਦੇ ਗਏ।
ਅੱਛਾ,
ਆਂਦਾ ਢਾਈ ਵੱਜ ਗਏ। ਆਂਦਾ ਰੋਟੀ ਪਾ ਕੇ ਦੇ ਮੈਨੂੰ ਥਾਲੀ 'ਚ। ਉਹ ਨਾ ਸਕੀਮੀ ਫੌਜੀ, ਰੋਟੀ ਪਾ ਲਿਆ ਘਰੋਂ, ਪਾ ਕੇ ਘੜੂਕੇ 'ਚ ਉਹਦੇ ਅੱਗੇ ਥਾਲੀ ਧੱਕ ਕੇ ਆਂਦਾ, ਮੇਰੇ ਪੁੱਤ ਦਾ ਟਾਈਮ ਲੱਗਣਾ, ਇੱਥੇ ਖਾ ਘਰ ਆ ਜੀ। ਆਂਦਾ ਆਂਦਾ ਸਵੇਰ ਦੀ ਕਮਾਈ ਕਰਨ ਨਿਕਲਿਆ।
ਵਾਹ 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 ਵਾਹ।
ਉਹ ਕਹਿੰਦਾ thank you daddy ਜੀ। ਉਹਨੇ ਇੰਨੀ ਗੱਲ ਕਹੀ, ਫੌਜੀ ਸਾਹਿਬ ਨੇ ਉਹ ਡਾਂਗ ਬਾਈ, ਉਹ ਡਾਂਗ ਬਾਈ ਰਹੇ ਰੱਬ ਦਾ ਨਾਮ।
ਐਡੇ ਲਾਂਤੀ ਨਿਆਣੇ।
ਚਲੋ ਬਾਈ ਜੀ, ਮੈਨੂੰ ਦੱਸੋ, ਮੈਨੂੰ ਨਹੀਂ ਪਤਾ ਟਰੱਕਾਂ ਵਾਲਿਆਂ ਦੀ ਜ਼ਿੰਦਗੀ, ਤੇ ਮੇਰੇ ਵਰਗੇ ਕਾਫੀ ਜਾਣੇ ਹੋਣਗੇ ਜਿਨ੍ਹਾਂ ਨੂੰ ਨਹੀਂ ਪਤਾ, ਤੇ ਕਾਫੀ ਮੇਰੇ ਭਰਾ Kuwait, Dubai, U S A, Canada, New Zealand truck driver ਸੁਣ ਰਹੇ ਹੋਣਗੇ ਇਸ ਟਾਈਮ, ਆਸਟ੍ਰੇਲੀਆ।
ਹਾਂ ਹਾਂਜੀ, ਹਾਂ, ਆਸਟ੍ਰੇਲੀਆ ਵੀ ਡਰਾਈਵਰ ਆਪਾਂ ਨੂੰ ਬਹੁਤ ਸੁਣਦੇ ਆ।
ਤੇ ਧਿਆਨ ਨਾਲ ਚਲਾਓ ਗੱਡੀ, ਨਾਲ ਨਾਲ ਨਜ਼ਾਰੇ ਲਓ ਇਸ ਵੀਡੀਓ ਦੇ।
ਹਾਂ
ਜੇ ਇਕੱਲੀ ਕਈ ਸਿਰਫ ਆਡੀਓ ਹੀ ਸੁਣਦੇ ਆ ਕਈ।
ਹਾਂ, ਤੁਸੀਂ ਮੈਂ ਕਹਿੰਦਾ ਤੁਸੀਂ ਵੇਖੋ ਹੀ ਨਾ, ਸੁਣੋ ਹੀ ਬਸ ਸਾਨੂੰ।
ਹਾਂ, ਸਾਹਮਣੇ ਨੂੰ ਧਿਆਨ ਰੱਖੋ ਥੋੜਾ ਜਿਹਾ, ਹੱਸਦੇ ਹੁੱਸਦੇ ਰਹੋ ਮਠਾ ਮਠਾ।
ਹਾਂਜੀ,
ਤੇ ਬਾਈ ਜੀ ਮੈਨੂੰ ਦੱਸੋ, ਸਵੇਰ ਤੋਂ ਲੈ ਕੇ ਰਾਤ ਤੱਕ ਇੱਕ ਟਰੱਕ ਡਰਾਈਵਰ ਦੀ ਜ਼ਿੰਦਗੀ ਕੀ ਹੁੰਦੀ ਆ?
ਪਹਿਲੀ ਗੱਲ ਵੀ ਡਰਾਈਵਰ ਤੇ ਡਿਸਪੈਚਰ ਤੇ ਓਨਰ, ਇਹ ਤਿੰਨ ਰਿਸ਼ਤੇ ਵੱਖੋ ਵੱਖ ਆ।
ਹੂੰ, ਠੀਕ ਆ, ਠੀਕ ਹੈ।
ਹਾਂ, ਓਨਰ ਨੂੰ ਜੇ ਡਰਾਈਵਰ ਨੇ ਟਾਇਰ ਪਾੜਤਾ, ਓਨਰ ਨੂੰ ਇਹ ਲੱਗਦਾ ਇਹਨੇ ਜਾਣ ਕੇ ਪਾੜਿਆ।
ਹਾਂ, ਵੀ ਜਾਣਨਾ ਨਹੀਂ ਚਾਹੁੰਦਾ ਜਾਂ ਇਹਨੇ ਕੁਝ ਨੁਕਸਾਨ ਕਰਾਤਾ।
ਹਾਂ, ਤੇ ਡਰਾਈਵਰ ਨੂੰ ਇਹ ਲੱਗਦਾ ਵੀ ਇਹ ਪੈਸੇ ਕੱਟਣੇ ਚਾਹੁੰਦਾ ਤਾਂ ਕਹਿਣ ਡਿਆ।
ਹਾਂ,
ਤੇ ਡਿਸਪੈਚਰ ਨੂੰ ਐਂ ਲੱਗਦਾ ਵੀ ਜਿਹੜਾ ਮੈਨੂੰ ਲੋਡ ਚੁਕਾਤਾ ਹੈ ਨਾ, ਇਹਨੇ ਜਿੱਥੇ ਲੈ ਕੇ ਜਾਣਾ ਅਮਰੀਕਾ ਲੋਡ, ਇਹਦੇ ਵਾਸਤੇ ਨਵੀਂ ਸੜਕ ਬਣੀ, ਉੱਥੇ ਟ੍ਰੈਫਿਕ ਹੈ ਹੀ ਨਹੀਂ ਹੈ।
ਹੂੰ,
ਇੱਥੋਂ ਤਿੰਨਾਂ ਘੰਟੇ ਦਾ ਰਾਹ ਹੋਊਗਾ, ਕਹਿੰਦਾ ਭਾਜੀ ਦੋ ਘੰਟੇ ਪਹੁੰਚਾ ਦੋਗੇ? ਬੰਦਾ ਪੁੱਛੇ ਵੀ ਆਂਦਾ ਵੀ ਮੈਂ ਦੋ ਘੰਟੇ, ਇੱਕ ਘੰਟਾ ਚਲਾ ਕੇ ਇੱਕ ਘੰਟਾ ਫਲਾਈ ਥੋੜਾ ਕਰਨਾ ਇਹਨੂੰ, ਹਨਾ।
ਹਾਂ,
ਉਹ ਜਿਹੜਾ ਡਿਸਪੈਚਰ ਹੈ ਨਾ, ਉਹ ਮਤਲਬ ਹੁਣ ਜਿਹੜੀ ਕੈਨੇਡਾ ਟਰੱਕਿੰਗ ਲਾਈ ਹੈ ਜੇ ਇੱਥੋਂ ਜੋ ਸਾਨੂੰ ਸਾਹਮਣਾ ਕਰਨਾ ਪੈਂਦਾ, ਮੈਨੂੰ ਪਿਆ ਇੱਥੇ ਮੈਂ ਫਨੀ ਗੱਲ ਵੀ ਸੁਣਾਉਣਾ ਤੁਹਾਨੂੰ।
ਹੂੰ ਹੂੰ,
ਪਾਕਿਸਤਾਨ ਤੋਂ ਡਿਸਪੈਚ ਕਰਦਾ ਸੀ ਬੰਦਾ, ਤੇ ਪਾਕਿਸਤਾਨੀ ਓਨਰ ਨਾਲ ਮੈਂ ਲੱਗਾ ਨਵਾਂ ਨਵਾਂ ਟਰੱਕ ਚਲਾਉਣ।
ਠੀਕ ਹੈ, ਠੀਕ ਹੈ।
ਅੱਛਾ, ਉਹ ਮੁੰਡੇ ਨੇ ਕੀ ਕੀਤਾ ਕਿ ਓਨਰ ਨੇ ਉਹਨੂੰ ਕਿਹਾ ਵੀ ਹੋਰ ਕੇ ਟਰੱਕ ਨੂੰ ਘੱਲ ਦੇ ਇੱਥੇ, ਤੇ ਉਹਨੇ ਓਨਰ ਹੀ ਉਹਦੇ ਨਾਲ ਖਹਿ ਪਿਆ ਡਿਸਪੈਚਰ ਨਾਲ। ਉਹਨੇ ਕਾਹਲੀ ਕਾਹਲੀ ਆਪਣੇ ਘਰ ਦਾ ਐਡਰੈਸ ਘੱਲਤਾ। ਉਹਨੇ ਡਿਸਪੈਚਰ ਨੇ ਚੁੱਕ ਕੇ ਐਡਰੈਸ ਮੈਨੂੰ ਘੱਲਤਾ ਤੇ ਮੈਨੂੰ ਕਹੀਏ ਭਾਜੀ ਪੰਜ ਵਜੇ ਤੱਕ ਪਹੁੰਚ ਜਾਇਓ, ਪੰਜ ਵਜੇ ਤੱਕ ਪਹੁੰਚ ਜਾਇਓ।
ਅੱਛਾ ਅੱਛਾ,
ਮੈਂ ਟਰੱਕ ਭਜਾਇਆ, ਆ ਹੈਰੀਟੇਜ ਰੋਡ ਦੀ ਗੱਲ ਹੈ, ਨੋ ਟਰੱਕ ਰੂਟ। ਮੈਂ ਮੈਂ ਵੀ ਗਿਆ, ਮੈਂ ਹੋਣਾ ਹੀ ਨਵਾਂ ਨਵਾਂ ਡਰਾਈਵਰ ਬਣਿਆ, ਮੈਂ ਜਾ ਕੇ ਟਰੱਕ ਫਾਰਮ ਹਾਊਸ ਤੇ ਲਾਤਾ। ਹਾਂ, ਤੇ ਮੈਨੂੰ ਕਹਿੰਦਾ ਡਰਾਈਵਰ ਡਿਸਪੈਚਰ ਕਹਿੰਦਾ ਪਹੁੰਚਿਆ ਨਹੀਂ ਭਾਈ ਤੂੰ, ਪਹੁੰਚਿਆ ਨਹੀਂ।
ਉਹਦੇ ਘਰ ਲਾਤਾ ਉਹਨਾਂ ਨੇ।
ਮੈਂ ਕਿਹਾ ਵੀਰ ਜੀ ਮੈਂ ਪਹੁੰਚ ਗਿਆ, ਇੱਥੇ ਤੇ ਘਰਾਂ 'ਚ ਪਹੁੰਚ ਗਿਆ ਮੈਂ। ਤੇ ਉਹਨੇ ਜਦੋਂ ਓਨਰ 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 ਕਹਿੰਦਾ ਕਾਲਜ ਪਾ ਉਹਨੂੰ, ਮੈਨੂੰ ਕਾਲਜ ਪਾ ਲਿਆ। ਮੈਨੂੰ ਕਹਿੰਦਾ ਕਿੱਥੇ ਆ? ਮੈਂ ਭਾਜੀ ਇਹ ਘਰਾਂ ਦਾ ਐਡਰੈਸ ਸੀ। ਉਹਨੇ ਜਦੋਂ ਐਡਰੈਸ ਹੋਇਆ, ਕਹਿੰਦਾ ਤੂੰ ਤੇ ਪਾਉ ਮੇਰੇ ਘਰ ਦੇ ਬਾਹਰ ਖਲੋਤਾ।
ਉਹ ਇਦਾਂ ਦੇ ਕੰਮ ਹੋ ਜਾਂਦੇ ਆ। ਇਹ ਡਰਾਈਵਰੀ ਜਿਹੜੀ ਆ, ਡਰਾਈਵਰ ਤੇ ਡਿਸਪੈਚਰ ਆ ਨਾ, ਇਹਨਾਂ ਨਾਲ ਇੱਥੇ ਰਿਸ਼ਤਾ ਨਹੀਂ ਸਹੀ ਹੈਗਾ।
ਵਾਹ। ਹੂੰ
ਜਿਹੜਾ ਡਿਸਪੈਚਰ ਆ ਉਹ ਸਮਝਦਾ ਵੀ ਜਿਹੜਾ ਡਰਾਈਵਰ ਆ ਮੈਨੂੰ ਝੂਠ ਬੋਲਣ ਡਿਆ, ਤੇ ਡਰਾਈਵਰ ਨੂੰ ਇਹਦਾ ਨਾਂ ਜਿਹੜਾ ਡਿਸਪੈਚਰ ਆ ਇਹ ਮੈਨੂੰ ਝੂਠ ਬੋਲਦਾ।
ਹੂੰ
ਜਾਂ ਡਿਸਪੈਚਰ ਨੂੰ ਏਦਾਂ ਲੱਗਦਾ ਵੀ ਇਹ ਡਰਾਈਵਰ ਨਹੀਂ, ਇਹ ਸਲੇਟਾ ਵਾ, ਵੀ ਮੈਂ ਇਹਨੂੰ ਇੱਕ ਵਾਰੀ ਕਹਿ ਤਾ ਪੰਜਾਂ ਮਿੰਟਾਂ 'ਚ ਪਹੁੰਚ ਤੇ ਉਹਨੇ ਉਸੇ ਵੇਲੇ ਪਹੁੰਚ ਜਾਣਾ।
ਹੂੰ ਉਸੇ ਵੇਲੇ ਪਹੁੰਚ ਜਾਣਾ।
ਹਾਂ,
ਹਾਂ,
ਬਾਕੀ ਟਰੱਕਾਂ ਡਰਾਈਵਰਾਂ ਦੀ ਇੱਕ ਗੱਲ ਹੈ ਬਾਤ ਆ ਵੀ ਟਰੱਕ ਡਰਾਈਵਰ ਜਿਹੜੇ ਆ ਇੱਥੋਂ ਦੀ ਸ਼ਾਹੀ ਡਰਾਈਵਰੀ ਆ। ਇੱਥੇ ਸਵੇਰ ਤੋਂ ਜਦੋਂ ਟਰੱਕ ਦੇ ਬਹਿ ਗਏ ਡਰਾਈਵਰ ਸੀਟ ਤੇ, ਸਭ ਤੋਂ ਪਹਿਲਾਂ ਡਰਾਈਵਰਾਂ ਨੇ ਮਹਾਰਾਜ ਦਾ ਨਾਮ ਸੁਣਨਾ, ਜਪਜੀ ਸਾਹਿਬ ਪਾਠ
ਬਸ ਜਪਜੀ ਸਾਹਿਬ ਚੱਲਣਾ।
ਵਾਹ ਵਾਹ ਵਾਹ,
ਕਰਨਾ, ਮਹਾਰਾਜ ਦੀ ਕਿਰਪਾ। ਮੈਨੂੰ ਲੱਗਦਾ ਕੋਈ ਡਰਾਈਵਰ ਹੋਣਾ ਵਿਰਲਾ ਵਾਂਝਾ ਨਹੀਂ ਤੇ ਪਹਿਲਾਂ ਮਹਾਰਾਜ ਦਾ ਨਾਮ ਲੈਂਦਾ। ਤੇ ਮੈਂ ਇਸੇ ਇਹ ਚੀਜ਼ ਕਰਕੇ ਵੀ ਇਹਨੂੰ ਬੜੀ ਵਧੀਆ ਮੰਨਦਾ ਵੀ ਘੱਟੋ ਘੱਟ ਬੰਦਾ ਪਰਮਾਤਮਾ ਨਾਲ ਜੁੜਿਆ ਹੁੰਦਾ,
ਹੂੰ ਹੂੰ ਸਹੀ ਹੈ,
ਵਾਕਈ ਵਾਕਈ ਜੀ।
ਹਨਾ।
ਬਹੁਤ ਜ਼ਿਆਦਾ ਜੁੜੇ ਹੋ
ਫਿਰ ਘੰਟੇ ਕੁ ਬਾਅਦ ਉਹਨੇ ਘਰ ਫੋਨ ਲਾਉਣਾ ਆ, ਪਰਿਵਾਰ ਨੂੰ, ਮੰਮੀ ਡੈਡੀ ਨਾਲ ਗੱਲਾਂ ਬਾਤਾਂ ਕਰਨੀਆਂ, ਸਾਰੇ ਪਰਿਵਾਰ ਦੀ, ਪਿੰਡ ਦੀ ਸੁੱਖ ਸਾਂਦ ਦਾ ਪਤਾ ਲਿਆਉਣਾ ਆ।
ਹੂੰ
ਉਦੋਂ ਬਾਅਦ ਜਿਹੜੇ ਡਰਾਈਵਰ ਵੀਰ ਆ ਉਹ ਆਨੰਦ ਚ ਹੋ ਜਾਂਦੇ ਫਿਰ।
ਉਹ ਕਿਵੇਂ ਹੋ ਜਾਂਦੀ?
ਫਿਰ ਉਹ ਨਾ ਚਾਹ ਪੀ ਲੈਣੀ ਕੈੜੀ ਜੀ, ਕੈਮ ਹੋ ਜਾਣਾ ਆ।
ਅੱਛਾ,
ਫਿਰ ਪੰਦਰਾਂ ਕਿਲੋਮੀਟਰ ਬਾਅਦ ਉਹਨਾਂ ਦਾ ਇੱਕ ਢਾਬਾ ਖੁੱਲਣ ਡਿਆ ਹੁੰਦਾ ਆ।
ਹੂੰ।
ਫਿਰ ਗਾਂਹ ਪੰਦਰਾਂ ਕੁ ਮਿੰਟਾਂ ਬਾਅਦ ਉਹਨਾਂ ਕਹਿਣਾ ਵੀ ਇਮੀਗ੍ਰੇਸ਼ਨ ਦਾ ਕੰਮ ਸ਼ੁਰੂ ਕਰ ਲਈਏ।
ਆਪਸ ਕੋਲ ਕੋਲਿੰਗ।
ਚਾਹ ਖਿੜ ਜਾਂਦੀ ਹੈ ਨਾ।
ਹਾਂ, ਵੀਹਾਂ ਵੀਹਾਂ ਕੁ ਮਿੰਟਾਂ ਉਹ ਚਾਹ, ਜਿਉਂ ਜਿਉਂ ਚਾਹ ਖਿੜੀ ਗਈ ਨਾ, ਜਿਉਂ ਜਿਉਂ ਕੰਮ ਤੁਰਿਆ ਗਿਆ ਤੇ ਉਹਦੇ ਬਿਜ਼ਨਸ ਤੁਰੀ ਜਾਣੇ ਆ।
ਹਾਂ। ਪਰ ਉਹ ਚਾਹ ਦੀ ਰੈਸਪੀ ਵੀ ਦੱਸਿਓ ਕਿਸੇ ਦਿਨ।
ਕਈ ਡਰਾਈਵਰਾਂ ਦੀ ਪਰਦੇ ਵਾਲੀ ਰੈਸਪੀ ਆ, ਉਹ ਨਹੀਂ ਦੱਸਣੀ।
ਉਹ ਜਿਹੜੀ ਚਾਹ ਕੱਢਦੀ ਆ।
ਅੱਛਾ, ਫੇਰ ਨਾ ਇੱਕ ਕਾਰਡ ਏਦਾਂ ਕੱਢਣਗੇ ਨਾ, ਜਿੱਦਾਂ ਉਹ ਰੂਟ ਆ ਗਿਆ ਨਾ ਗੁਰੂਆ, ਕਿਤੇ ਆਹ ਰੂਟ ਤੇ ਢਾਬਾ ਖੁੱਲਾ ਹੋਵੇ ਨਾ ਆਪਣਾ ਬੜਾ ਚੱਲੇ। ਇੱਥੇ ਵੀਹ ਕਿੱਲੇ ਜ਼ਮੀਨ ਲਈ ਹੋਵੇ, ਇੱਕ ਢਾਬਾ ਹੋਵੇ, ਨਾਲ ਟਰੱਕ ਲਾਏ ਹੋਣ, ਬਾਬਾ ਕੰਮ ਹੀ ਬੜਾ ਚੱਲੇ।
ਵਾਹ ਵਾਹ ਵਾਹ
ਅੱਛਾ, ਉਹ ਜਿੱਧਰ ਨੂੰ ਧਿਆਨ ਹੋ ਗਿਆ ਸਮਝ ਲਓ ਉਹ ਕੰਮ ਕਰਨਾ। ਫਿਰ ਕਰਦਿਆਂ ਕਰਾਉਂਦਿਆਂ ਸਾਰਾ ਅਮਰੀਕਾ ਕੈਨੇਡਾ ਫਿਰ ਕੇ ਬਿਜ਼ਨਸ ਖੋਲਦੇ ਖਾਲਦੇ ਸ਼ਾਮਾਂ ਨੂੰ ਘਰ ਆਉਣਾ, ਫਿਰ ਕਹਿਣਾ ਭਾਜੀ ਪੰਜ ਸੌ ਦਾ ਚੈੱਕ ਦੇ। ਸੋ ਇਹ ਡਰਾਈਵਰ ਸਾਡੇ ਹੱਥ ਦੇ ਖੇਡਦੇ ਚਲੋ ਵੀ ਇਹ ਡਰਾਈਵਰਾਂ ਦੀ ਜ਼ਿੰਦਗੀ, ਕਿਉਂਕਿ ਵੇਖੋ ਵੀਰ ਜੀ ਟਰੱਕਿੰਗ ਜਿਹੜੀ ਆ ਨਾ ਉਹਦੇ ਵਿੱਚ ਗੱਲਬਾਤ ਜੇ ਫੋਨ ਨਾ ਹੋਵੇ ਨਾ ਬੜਾ ਔਖਾ ਕੰਮ ਹੋਵੇ।
ਵਾਹ ਵਾਹ ਵਾਹ।
ਤੁਸੀਂ ਇਹ ਵੇਖੋ ਪਹਿਲਾਂ ਉਹ ਹੁੰਦੀਆਂ ਸੀ ਵਾਕੀਆਂ ਟਾਕੇ ਆ ਸੀਬੀ ਕਹਿੰਦੇ ਇੱਥੇ
ਹੂੰ ਹਾਂਜੀ ਹਾਂਜੀ।
ਹਾਂ,
ਸੀਬੀ ਹੁੰਦੀ ਸੀ, ਤੇ ਜਦੋਂ ਅਮਰੀਕਾ ਕੈਨੇਡਾ ਕਿਤੇ ਵੀ ਚਲਾ, ਅੱਜ ਵੀ ਹਾਈਵੇ ਦੇ ਉੱਤੇ ਲੱਗਾ ਹੁੰਦਾ ਵੀ ਆਹ ਏਰੀਏ 'ਚ ਸੀਬੀ ਚੈਨਲ ਆਹ ਚੱਲਦਾ, ਰੇਂਜਾਂ ਨਹੀਂ ਆਉਂਦੀਆਂ ਹੁੰਦੀਆਂ।
ਅੱਛਾ।
ਹੁਣ ਜੇ ਕੈਨੇਡਾ ਦੀ ਟਰੱਕਿੰਗ ਦੀ ਗੱਲ ਕਰੀਏ, ਚਲੋ ਹਾਸਾ ਕੱਢਿਆ ਇੱਕ ਪਾਸੇ ਆ, ਜਿਹੜੀ ਕੈਨੇਡਾ ਦੀ ਟਰੱਕਿੰਗ ਆ ਇੱਥੇ ਹੁਣ ਇਹਨਾਂ ਦਿਨਾਂ ਜਦੋਂ ਬਰਫ਼ ਪੈਣ ਲੱਗ ਪੈਂਦੀ ਨਾ ਬੜਾ ਔਖਾ ਹੁੰਦਾ,
ਹੂੰ
ਬਹੁਤ ਹਾਰਡ ਹੋ ਜਾਂਦਾ।
ਬੜੇ ਮਤਲਬ ਹੈਪਨ ਹੁੰਦੇ ਆ। ਸੋ ਇੱਥੇ ਮੈਂ ਇੱਕ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਕੰਮ ਚੱਲੀ ਜਾਣੇ ਆ, ਮਸ਼ੀਨਰੀਆਂ ਵੀਰ ਜੀ ਬਣ ਜਾਂਦੀਆਂ, ਬੰਦਾ ਨਹੀਂ ਬਣਦਾ।
ਹੂੰ
ਜਦੋਂ ਬਰਫ਼ ਪੈਂਦੀ ਆ ਕੰਪਨੀ ਕਹਿੰਦੀ, ਕੋਈ ਕਹਿੰਦੀ ਜੇ ਹੈਪਨ ਤੁਹਾਨੂੰ ਲੱਗਦਾ ਵੀ ਬਰਫ਼ ਜ਼ਿਆਦਾ ਪੈਣ ਡਈ ਆ ਹਨਾ, ਜੇ ਤੁਹਾਨੂੰ ਲੱਗਦਾ ਵੀ ਉੱਥੇ ਵੈਦਰ ਜ਼ਿਆਦਾ ਖਰਾਬ ਹੈ, ਚੁੱਪ ਕਰਕੇ ਟਰੱਕ ਸਾਈਡ ਤੇ ਲਾਓ, ਸੌਂ ਜਾਓ ਹਨਾ।
ਹੂੰ ਹੂੰ
ਲੋਡ ਸਵੇਰੇ ਪਹੁੰਚ ਜੂਗਾ, ਬੰਦੇ ਦਾ ਕੋਈ ਨਹੀਂ ਬਣਦਾ। ਕਿਉਂਕਿ ਇੱਕ ਪਿਛਲੇ ਸਾਲਾਂ ਜਿਹੜੇ ਇੱਥੇ ਹੈਪਨ ਹੋਏ ਨਾ, ਮੇਰੇ ਹਿਸਾਬ ਨਾਲ ਸੱਤਰ ਪਰਸੈਂਟ ਹੈਪਨ ਹੋਏ ਜਿਹੜੇ ਬੰਦੇ ਸਟੋਰੀਆਂ ਬਣਾਉਣ ਡਏ, ਫੋਨ ਚਲਾਉਣ ਡਏ ਜਾਂ ਕੁਛ ਆ, ਵੈਦਰ ਖਰਾਬ ਆ।
ਹੂੰ ਫੋਨ ਚਲਾਉਂਦੇ।
ਅੱਜ ਕੱਲ੍ਹ ਤੇ ਚਲੋ ਹੁਣ ਕਿਉਂ ਨਵੇਂ ਡਰਾਈਵਰ ਘੱਟ ਬਣਦੇ, ਨਵਾਂ ਡਰਾਈਵਰ ਸਾਰੇ ਕੰਮ ਕਰਦਾ। ਵੀ ਇੱਕ ਵਾਰੀ ਸਨੈਪਚੈਟ ਥਰੂ ਦੱਸਾਂ ਵੀ ਅੱਜ ਜੱਟ ਨੇ ਬਰਫ਼ ਦੇ ਵਿੱਚ ਚਲਾਤਾ, ਉਹ ਕੰਮ ਨਹੀਂ ਕਰਨੇ ਚਾਹੀਦੇ।
ਹੂੰ ਹੂੰ ਹੂੰ
ਟਰੱਕਿੰਗ ਨੂੰ ਜਿਹੜਾ ਉਹਨੂੰ ਸੇਫ ਲੈ ਕੇ ਆਪਣੇ ਪਰਿਵਾਰ ਦਾ ਧਿਆਨ ਰੱਖ ਕੇ ਚਲਾਉਣਾ ਚਾਹੀਦਾ ਹਨਾ।
ਬਿਲਕੁਲ।
ਵਾਕਈ।
ਇਹ ਮਤਲਬ ਬਾਕੀ ਜਿਹੜੀ ਆ ਰੌਣਕ ਮੇਲੇ ਦਾ ਕੀਤਾ ਆ, ਹਾਸਾ ਕਿੱਡਾ
ਬਾਕੀ ਵੀ ਹੁਣ ਤੇ ਆ ਫੋਨ ਫਾਨ ਆ ਗਿਆ ਨਾ, ਲੋਕੇਸ਼ਨਾਂ ਜਿਹੜੀਆਂ ਨੇ ਚੱਲ ਪੈਂਦੀਆਂ ਨੇ ਵੀ ਅਸੀਂ ਇੱਕ ਵਾਰੀ ਨੱਪੀ ਸਟਾਰਟ, ਅਸੀਂ ਦਸ ਕਿਲੋਮੀਟਰ ਐਨ ਚੱਲ ਗਏ।
ਪਹਿਲਾਂ ਮੈਪ ਲੈ ਕੇ ਜਾ।
ਜਿਹੜੀ ਪਹਿਲਾਂ ਆਪਣੇ ਫੋਨਾਂ ਤੋਂ
ਉਹ ਅੱਛਾ ਅੱਛਾ, ਉਹ ਮੈਂ ਤੁਹਾਨੂੰ ਆਪ- ਆਪਣੇ ਸਾਡੇ ਕੰਮ 'ਚ ਹੀ ਸੁਣਾਉਣਾ। ਆਪਣਾ ਇੱਕ ਅੰਕਲ ਸੀ, ਉਹ ਨਾ ਲੋਕੇਸ਼ਨ ਇਦਾਂ ਹੁੰਦੀ ਵੀ ਆਪਾਂ ਸਾਡਾ ਕੰਮ ਇਦਾਂ ਚੱਲਦਾ ਹੁਣ ਵੀਰੇ ਵੀ ਸਾਡਾ ਲੁੱਕ ਦਾ ਕੰਮ ਗ੍ਰੈਵਲ ਦਾ।
ਠੀਕ ਹੈ।
ਗ੍ਰੈਵਲ ਦਾ ਮਤਲਬ ਵੀ ਸੜਕਾਂ ਤੇ ਲੁੱਕ ਪਾਉਣੀ ਆ, ਮਿੱਟੀ ਲੈ ਕੇ ਜਾਣੀ ਆ, ਤੇ ਉਹਦੇ 'ਚ ਜਿੰਨੇ ਬੰਦੇ ਆ ਨਾ ਉਹ ਸਾਡੇ ਵਰਗੇ, ਸਾਡੇ ਬਜ਼ੁਰਗਾਂ ਵਰਗੇ ਕੰਮ ਕਰਦੇ।
ਅੱਛਾ ਜੀ।
ਜਿਹੜੇ ਪੁਰਾਣੇ ਆਏ, ਕਈਆਂ ਨੂੰ ਅੰਗਰੇਜ਼ੀ ਘੱਟ ਆਉਂਦੀ, ਕਈ ਹੁਣ ਆਏ ਲਾਇਸੈਂਸ ਲੈ ਲਏ ਆ, ਉਹਨਾਂ ਨੂੰ ਫਿਰ ਰਾਹ ਉਸ ਹਿਸਾਬ ਨਾਲ ਦੱਸਣੇ ਪੈਂਦੇ ਆ।
ਹੂੰ ਹੂੰ
ਉਹਨੂੰ ਅਸੀਂ ਅੰਕਲ ਨੂੰ ਆਖਿਆ ਵੀ ਅੰਕਲ ਜੀ ਤੁਸੀਂ ਫਰਮਰ ਤੋਂ ਲੋਡ ਚੱਕਿਆ ਆ, ਪਲਾਂਟ ਦਾ ਨਾਂ ਆ, ਤੁਸੀਂ ਉੱਥੋਂ ਰਾਈਟ ਮਾਰਨੀ ਐਲਬੀਐਨ ਤੋਂ ਫਲਾਣੀ ਥਾਂ ਤੇ ਇੱਧਰ ਲੈਫਟ ਮਾਰਨੀ, ਇੱਥੇ ਮਾਰਨੀ। ਉੱਥੇ ਜਾ ਕੇ ਮੈਨੂੰ ਆਂਦਾ ਵੀ ਭਾਊ ਆ ਦੋ ਤਿੰਨ ਮੈਂ ਖੱਬੇ ਖੱਬੇ ਤੇ ਕਰੀ ਗਿਆ, ਹੁਣ ਮੈਨੂੰ ਚੇਤਾ ਭੁੱਲ ਗਿਆ ਤੇ ਕਿੱਥੇ ਜਾਣਾ।
ਕਿੱਥੇ ਜਾਣਾ?
ਮੈਂ ਅੰਕਲ ਜੀ ਹੁਣ ਦੱਸੋ ਕੀ ਕਰਾਂ ਇੱਥੇ? ਮੈਂ ਕਿਹਾ ਮੈਂ ਸਟਾਪ ਸਾਈਨ ਤੇ ਕਿਤੇ ਚੁੰਨੀ ਬੰਨ੍ਹਦਾ। ਮੈਂ ਤੇ ਹੱਸ ਜਾ ਕੇ ਕਹਿੰਦਾ ਇਦਾਂ ਹੀ ਕਰ ਰਹੀ ਤੇ ਲਾਲ ਰੰਗ ਦੀ ਚੁੰਨੀ ਬੰਨ੍ਹ ਜਾਂਦਾ।
ਉਹ ਕਹਿੰਦਾ ਉਹ ਖੰਭਿਆਂ ਦੇ ਨਾਲ ਚੁੰਨੀਆਂ ਬੰਨ, ਮੈਂ ਚੁੰਨੀਆਂ ਵੇਚਦਾ।
ਵਾਹ ਵਾਹ ਵਾਹ
ਮੈਂ ਕਿਹਾ ਅੰਕਲ ਮੈਂ ਹੱਸ ਨਾ ਕਹਿਣਾ, ਕਹਿੰਦਾ ਸੱਚੀ ਬੰਦ ਚੁੰਨੀ। ਇੱਥੇ ਬੰਦੇ ਇਦਾਂ ਦੇ ਆ ਨਾ ਵਿਚਾਰੇ।
ਵਾਹ ਵਾਹ ਵਾਹ, ਜਿਨ੍ਹਾਂ ਨੂੰ ਨਹੀਂ ਚਲਾਉਣਾ ਹੁੰਦਾ ਇੰਟਰਨੈਟ ਵਗੈਰਾ।
ਅੱਛਾ ਹਾਂ ਇੰਟਰਨੈਟ। ਉਹ ਅੰਕਲ ਵਿਚਾਰਾ ਏਡਾ ਘੈਂਟ ਬੰਦਾ ਸੀ, ਉਹਨੂੰ ਜਾੜ ਤੋਂ ਪਤਾ ਸੀ ਮੈਂ ਜਾਣਾ ਕਿੱਥੇ ਆ। ਉਹ ਮੈਨੂੰ ਕਹਿੰਦਾ ਤੂੰ ਦਫਾ ਕਰ, ਕਹਿੰਦਾ ਮੈਂ ਉੱਥੇ ਹੀ ਜਾਣਾ ਵਾਪਸ, ਉੱਥੋਂ ਤੁਰੂੰਗਾ ਫਿਰ ਮੈਨੂੰ ਪਤਾ ਲੱਗਣਾ ਪਹੁੰਚਣਾ ਕਿੱਥੇ ਆ।
ਹੂੰ
ਵੀਹ ਕਿਲੋਮੀਟਰ ਫੇਰ ਪਿੱਛੇ।
ਪਰ ਉਹ ਬੰਦੇ ਵੇਖ ਲਓ ਇੱਥੇ ਟਰਾਂਸਪੋਰਟਾਂ ਚਲਾ ਗਏ ਆ।
ਕੀ ਬਾਤ ਹੈ।
ਹਾਂ।
तुम ही सोचो जरा, क्यों न रोके तुम्हें, जान जाती है जब उठ के जाते हो तुम, जान जाती है जब उठ के जाते हो तुम, तुमको अपनी कसम जाने जा। बात इतनी मेरी मान लो, आज जाने की जिद ना करो। यूं ही पहलू में बैठे रहो, हाय यूं ही पहलू में बैठे रहो, आज जाने की जिद ना करो। हाय मर जाएंगे हम तो लुट जाएंगे, ऐसी बातें किया ना करो। आज जाने की जिद ना करो। आ, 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 आ।